ਦੀ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਉਣ ਲੱਗੇ ਬੱਚਿਆਂ ਦਾ ਹੋ ਰਿਹਾ ਟੈਸਟ। ਹਰ ਸ਼ਨੀਵਾਰ ਆਪਾਂ ਬੱਚਿਆਂ ਦਾ ਟੈਸਟ ਲੈਂਦੇ ਹਾਂ ਤੇ ਉਸ ਟੈਸਟ ਦੇ ਵਿੱਚ ਕੀ ਰਿਪੋਰਟ ਆਉਂਦੀ ਹੈ ਬੱਚਿਆਂ ਦੀ, ਉਹ ਸਾਰੀ ਪੇਰੈਂਟਸ ਨੂੰ ਦੱਸੀ ਜਾਂਦੀ ਹੈ। ਤੇ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਉਣਾ ਕਿਵੇਂ ਅਸੀਂ ਬੱਚਿਆਂ ਦਾ ਟੈਸਟ ਲੈਂਦੇ ਹਾਂ। ਤੇ ਆਜੋ ਦਿਖਾਈਏ। ਫੋਨ ਸਾਰਿਆਂ ਸਾਇਲੈਂਟ ਹੋਣੀ, ਜੇ ਤਾਂ ਫੋਨ ਵੱਜ ਗਿਆ ਤਾਂ ਫਿਰ ਹਿਸਾਬ ਲਾਇਓ। ਆ ਕੁੜੀ ਬੋਲੀ ਜਾਂਦੀ ਹੈ। ਕਰ ਲਓ ਕੋਈ ਪਲੇ ਜਿਵੇਂ ਤੇ ਮਾਰ ਕਰ ਇਸ ਸਾਈਡ ਘੁੰਮੋ, ਇਸ ਸਾਈਡ ਘੁੰਮੋ, ਇਸ ਸਾਈਡ ਘੁੰਮੋ। ਆਵਾਜ਼ ਇੱਧਰ ਕੋਈ ਸੁਣੋ। ਉਹ ਦੇਖ ਉਧਰ ਲੱਗ ਗਿਆ। ਉਹ ਕੁੜੀ ਦੁਕਾਨ ਤੇ ਰੱਖ ਕਿੰਨਾ ਕੁ ਹੋ। ਪੜ ਰਹੇ ਹੋ ਤੁਸੀਂ? ਬਹੁਤ ਮੱਥੇ ਸਿੱਧੇ ਪਏ ਹੋ। ਫੋਟੋ ਵਿੱਚ ਬਾਕੀ ਲੈਣਾ ਐਸਐਸਸੀ ਆ ਗਈ। ਤੁਹਾਡਾ 7 ਵਜੇ ਮੈਚ ਸ਼ੁਰੂ ਹੋਏਗਾ, ਹੁਣ ਸਾਰਾ ਕੁਝ ਮਿਲ ਗਿਆ ਤੁਹਾਡਾ। ਪਤਾ ਨਹੀਂ ਹੈ ਹੁਣ ਫਿਰ ਲੱਗੇ।
ਜਿਹਦੇ ਤੇ ਸੈਕਸ਼ਨ।
ਹਾਂਜੀ, ਹੁਣ ਚੱਲਦਾ। ਇੱਧਰ ਹੋ ਜਾ। ਸਪੇਸ ਬਣਾ ਕੇ ਰੱਖੋ। ਫੋਨ ਸਾਰਿਆਂ ਸਾਇਲੈਂਟ ਹੁਣ ਵੌਇਸ। ਆਪਣਾ ਨਾਮ ਨੰਬਰ ਲਿਖ ਲਿਆ ਸਾਲ ਤੇ ਫਾਦਰ ਨੇਮ ਹੋਣਾ ਚਾਹੀਦਾ, ਤੁਹਾਡਾ ਨਾਮ ਹੋਣਾ ਚਾਹੀਦਾ ਤੇ ਰੋਲ ਨੰਬਰ ਯਾਦ ਹੈ ਰੋਲ ਨੰਬਰ।
ਓਕੇ, ਇੱਧਰ ਫੋਨ ਸਾਇਲੈਂਟ ਕਰ ਲਓ ਸਾਰਿਆਂ ਨੇ। ਨਾਮ ਲਿਖ ਲਿਆ ਆਪਣਾ? ਸੋ ਆਪਣਾ ਫਾਦਰ ਨੇਮ ਤੇ ਰੋਲ ਨੰਬਰ ਜੀ ਯਾਦ ਆ।
ਬਾਹਰ ਜਾ ਕੇ ਬੈਠ ਜਾਓ, ਲਾਈਨ ਲੱਗੀ ਹੋਈ ਹੈ। ਚਲੋ ਬੈਠ, ਸਿੱਧੀ ਖੜੇ ਹੋ ਜਾਓ ਜੀ। ਗੁੱਡ, ਖੜਾ ਹੋ ਜਾ।
ਭਲਵਾਨ ਦੇ ਤਾਂ ਲੱਗਦਾ ਤੂੰ ਆਇਆ ਪੁੱਤ, ਤੂੰ ਭਲਵਾਨ
ਬਾਹਰ ਜਾ ਚਲੋ। ਡੈਕਸ ਡਾਊਨ ਕੇ ਕਰੋ ਜੀ।
ਫੋਨ ਸਾਰਿਆਂ ਨੇ ਸਾਇਲੈਂਟ ਨਹੀਂ।
ਔਰ ਕੀ ਕਰੋ।
ਨਾਮ ਲਿਖ ਲਿਆ ਤੁਸੀਂ? ਆਪਦਾ ਨੇਮ, ਰੋਲ ਨੰਬਰ, ਸੈਕਸ਼ਨ। ਨਹੀਂ, ਆਲ ਦਾ ਬੈਸਟ ਹੈ ਜੀ ਸਾਰਿਆਂ ਨੂੰ। ਫਿਰ ਅਸੀਂ 2026 ਦੀ ਤਿਆਰੀ ਦੇ ਲਈ ਜੁੜ ਚੁੱਕੇ ਹਾਂ, Punjab Police Constable Bharti 2026 ਦੇ ਲਈ, ਤੇ ਉਹਦੀ ਹੀ ਪ੍ਰੈਪਰੇਸ਼ਨ ਦੇ ਲਈ ਬੱਚਿਆਂ ਨੂੰ ਇੱਥੇ ਆਪਣੀ ਅਕੈਡਮੀ ਦੇ ਵਿੱਚ ਗਰਾਊਂਡ ਦੀ ਤੇ ਨਾਲ ਦੀ ਨਾਲ ਪੇਪਰ ਦੀ ਤਿਆਰੀ ਹੈ ਜਿਹੜੀ ਕਰਵਾਈ ਜਾਂਦੀ ਹੈ। ਤੇ ਅੱਜ ਬੱਚਿਆਂ ਨੂੰ ਜਸਟ ਪੈਟਰਨ ਦੱਸਿਆ ਜਾਏਗਾ, ਕਿੱਦਾਂ ਉਹਨਾਂ ਪੇਪਰ ਅਟੈਂਪਟ ਕਰਨਾ ਹੈ, ਸਮੇਂ ਦੇ ਵਿੱਚ ਕਿਵੇਂ ਕਰਨਾ ਹੈ। ਜਿਵੇਂ ਲਿਮਟਿਡ ਟਾਈਮ ਪੰਜਾਬ ਪੁਲਿਸ ਪੇਪਰ ਦੇ ਵਿੱਚ ਮਿਲਦਾ ਹੈ ਤੁਹਾਨੂੰ ਕਰਨ ਦੇ ਲਈ, ਸੇਮ ਐਜ਼ it is ਅਸੀਂ ਇੱਥੇ ਦਿੰਦੇ ਹਾਂ। ਠੀਕ ਹੈ, ਤੁਸੀਂ ਦੇਖ ਰਹੇ ਹੋ ਸੇਮ ਪ੍ਰੋਪਰ ਬੱਚਿਆਂ ਦਾ ਟਾਈਮ ਲੱਗ ਚੁੱਕਿਆ ਹੋਇਆ ਹੈ ਤੇ ਉਹਦੇ ਅਕੋਰਡਿੰਗ ਹੀ ਬੱਚੇ ਪੇਪਰ ਕਰ ਰਹੇ ਨੇ, ਤਾਂ ਕਿ ਇਹਨਾਂ ਨੂੰ ਅਟੈਂਪਟ ਕਰਨ ਦਾ ਤਰੀਕਾ ਜਿਹੜਾ ਆ ਜਾਵੇ। ਤੁਸੀਂ ਵੀ ਜੇ ਆਪਣਾ ਸੁਪਨਾ ਪੂਰਾ ਕਰਨਾ ਹੈ 2026 ਦੇ ਵਿੱਚ ਪੰਜਾਬ ਪੁਲਿਸ ਕਾਂਸਟੇਬਲ ਦੀ ਭਰਤੀ ਵਰਦੀ ਪਾਉਣ ਦਾ, ਤਾਂ ਤੁਸੀਂ ਅਕੈਡਮੀ ਜੁਆਇਨ ਕਰ ਸਕਦੇ ਹੋ। ਆਪਣੀ ਅਕੈਡਮੀ ਦੇ ਵਿੱਚ ਆਪਣੇ ਕੋਲ ਰਹਿਣ ਸਹਿਣ, ਖਾਣ ਪੀਣ ਦਾ ਪ੍ਰੋਪਰ ਪ੍ਰਬੰਧ ਹੈ ਜੀ। ਤੇ ਹੁਣ ਆਪਣੇ ਕੋਲ ਜਿਹੜਾ ਬੈਚ ਚੱਲ ਰਿਹਾ, ਉਹ ਬੈਚ ਫੁੱਲ ਹੈ ਜੀ। ਹੁਣ ਜਿਹੜੀ ਨਵੀਂ ਐਡਮਿਸ਼ਨ ਹੋਏਗੀ, ਉਹ 24 ਤਰੀਕ, 24 ਨਵੰਬਰ ਤੋਂ ਸ਼ੁਰੂ ਹੋਣਗੀ, ਤੁਸੀਂ ਉਹਦੇ ਵਿੱਚ ਆ ਸਕਦੇ ਹੋ। ਦੇਖ ਰਹੇ ਹੋ ਤੁਸੀਂ ਕਿਵੇਂ ਨੌਜਵਾਨ ਇਹ ਸਵੇਰ ਦੇ 7 ਵਜੇ ਦੀ ਵੀਡੀਓ ਬਣਾ ਰਹੇ ਹਾਂ ਅਸੀਂ। ਸਵੇਰ 7 ਵਜੇ ਬੱਚਿਆਂ ਦਾ ਹੁਣ ਗਰਾਊਂਡ ਆਪਣਾ ਪੇਪਰ ਦਾ ਟੈਸਟ ਹੋ ਰਿਹਾ। ਇਸ ਤੋਂ ਬਾਅਦ ਨਾਲ ਦੀ ਨਾਲ ਇਹਨਾਂ ਗਰਾਊਂਡ ਦਾ ਟੈਸਟ ਹੋਏਗਾ। ਟੈਸਟ ਲੈਣੇ ਜ਼ਰੂਰੀ ਨੇ ਤਾਂ ਕਿ ਬੱਚਿਆਂ ਦਾ ਪਤਾ ਲੱਗ ਸਕੇ ਕਿਹੜਾ ਬੱਚਾ ਕਿੰਨੇ ਕੁ ਪਾਣੀ ਦੇ ਵਿੱਚ ਹੈ। ਠੀਕ ਹੈ ਜੀ, ਤੁਸੀਂ ਵੀ ਜੇ ਤੁਸੀਂ ਪੜ੍ਹਦੇ ਹੋ, ਸਟੱਡੀ ਕਰਦੇ ਹੋ, ਤਾਂ ਤੁਸੀਂ ਟੈਸਟ ਜ਼ਰੂਰ ਲਗਾਓ ਤਾਂ ਕਿ ਤੁਹਾਨੂੰ ਪਤਾ ਲੱਗ ਸਕੇ ਕਿ ਤੁਸੀਂ ਅੱਗੇ ਤੁਹਾਡਾ ਕਿਸ ਟਾਈਮ ਦੇ ਵਿੱਚ ਤੁਸੀਂ ਕਿਹੜੇ ਸਬਜੈਕਟ ਦੇ ਵਿੱਚ ਤੁਸੀਂ ਵੀਕ ਹੋ। ਠੀਕ ਹੈ ਜੀ, ਚੰਗਾ ਜੀ, ਸਤਿ ਸ਼੍ਰੀ ਅਕਾਲ।
ਉਹ ਸਿੰਗਲ ਲਾਈਨ ਚ ਸਾਰੇ।